ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੀਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੁ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰਾਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਕਰਾ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤਹਿ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ ਬ੍ਰਹਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਆਪਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੌਣ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਕਿਓ ਜੋਗੀ ਖੋਜਤ ਹਾਰੇ ਪਯੋ ਨਾ ਤੇਹ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ અપਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸੱਚਾ ਗੋਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਕਿਉ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਯੋ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ અપਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਕਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਕਿਉ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਬਾਰਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸੱਚਾ ਗੋਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਕਤ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕੇਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾਉ ਜਾ ਕਿਉ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸਵਾਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ जाम को त्रास भयो और अंतर शरण गहे कृपा निद तेरी रहा हो महा पतित मगद लोपी फन करता पाप अब हारा हा। पैर मरबे को बेहतर नाहीन ਦੇਹ ਚਿੰਤਾ ਤਨ ਜਾਰਾ ਕਿੰਨੇ ਅਪਾਵ ਮੁਕਤ ਕੇ ਕਾਰਨ ਦੇਹ diss ਕਿਉਂ ਉੱਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੁ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰਾਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ ਮਕੂਤਰਾਸ ਭਯੋ ਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਾਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉੱਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੇ गम को त्रास भयो और अंतर शरण गही कृपा निद तेरी रहाओ महा पतित मगद लोपी फन करता पाप अब हारा हा पैर मरबे को बेहतर नाहीन ਦੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀਜੈ ਨਾਨਕ ਹਰ